ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਆਪਾਂ ਜਿਹੜਾ ਟਾਇਲ ਦਾ ਖਰਚਾ ਸੀਗਾ ਉਹਦਾ ਉਹਦੀ ਵੀਡੀਓ ਆਪਾਂ ਬਣਾਤੀ ਸੀਗੀ। ਜਿਨ੍ਹਾਂ ਨੇ ਹਾਲੇ ਤੱਕ ਜਾ ਕੇ ਉਹ ਵੀਡੀਓ ਨਹੀਂ ਦੇਖੀ, ਉਹ ਸਾਰੀ ਵੀਡੀਓ ਦੇਖ ਲਿਓ। ਅਤੇ ਵਿੱਚ ਬਹੁਤ ਭਰਾਵਾਂ ਨੇ ਕਮੈਂਟ ਕੀਤੇ ਹੈਗੇ ਅਤੇ ਉਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਚੰਗੇ ਕਮੈਂਟ ਕੀਤੇ ਆ ਅਤੇ ਆਪਾਂ ਉਹਨਾਂ ਦਾ ਰਿਪਲਾਈ ਵੀ ਕੀਤਾ ਹੈਗਾ। ਅਤੇ ਹੋਰ ਕਰਿਆ ਕਰੋ ਕਮੈਂਟ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਅਤੇ ਜਿਹੜਾ ਵੀ ਡਾਊਟ ਹੁੰਦਾ, ਕੋਈ ਪੁੱਛਣਾ ਦੱਸਣਾ ਹੁੰਦਾ, ਉਹ ਜ਼ਰੂਰ ਦੱਸਿਆ ਕਰੋ ਅਤੇ ਪੁੱਛਿਆ ਕਰੋ। ਅਤੇ ਬਾਕੀ ਹੁਣ ਆਪਾਂ ਦਿਖਾਉਣੇ ਆਗੇ ਤੁਹਾਨੂੰ ਟਾਇਲ ਦੀ ਸਫਾਈ ਦਿਖਾ ਦਈਏ ਇੱਕ ਵਾਰੀ। ਕੋਈ ਆ ਗਿਆ? ਹਾਂ, ਕਰਤਾ ਰੰਗ ਦਾ ਸ਼ੁਰੂ। ਹਾਂ, ਇਹ ਆ ਮੁੰਡਾ ਰੰਗ ਵਾਲਾ ਆਪਣੇ ਪਿੰਡੋਂ। ਵਧੀਆ ਕਰਨਾ ਰੰਗ ਐਨ।
ਆਏ ਆ ਬਈ।
ਆਹ ਕਿਵੇਂ ਆਏ ਜੇ, ਕਦੋਂ ਭਰਿਆ
ਇਹਦਾ ਲਾਉਂਗੇ ਆ ਰੰਗ ਦੇ ਕੋਟ ਲਾਉਂਗੇ ਜਰ ਪੈਣ ਤੋਂ ਲਾਇਆ।
ਹੈਂ? ਅੱਛਾ, ਥੱਲੇ ਥੱਲੇ ਹੈ।
ਹਾਂ, ਕਿਉਂ ਐ ਤਾਂ ਪਾਣੀ ਪਾਣੀ ਨਿਕਲਿਆ।
ਰੰਗ ਕਿਹੜਾ ਲਿਆ ਕੇ? ਰੰਗ ਕਿਹੜਾ ਲਿਆ ਕੇ?
ਰੰਗ ਤੇਰਾ ਪਿੰਡ ਕੀ ਨਹੀਂ ਸਿਖਾ ਕੇ ਲੈ ਗਿਆ ਸੀ ਯਾਰ।
ਨਹੀਂ, ਇੱਕ ਕਾਪੀ ਕੁਪੀ ਕਿਹੜੀ ਹੈਗੀ?
ਹੈ।
ਕੀ ਕਿਹੜਾ ਆਂਦਾ ਸੀ ਤੂੰ, ਕਾਪੀ ਕੁਪੀ ਕਿਹੜੀ ਹੈ ਰੰਗ ਵਾਲੀ?
ਸਮੇਂ ਟਾਈਮ ਦਾ।
ਨਹੀਂ ਹੈਗੀ ਹੈ ਕੋਈ?
ਕਿਵੇਂ ਕਾਪੀ?
ਹਾਂ, ਲਿਆ ਜਾ ਕੇ ਉਹਦੇ ਦੇਖ ਕੇ ਕਿਹੜੇ ਰੰਗ ਆ।
ਹਾਂ ਹਾਂ, ਅਰੇ ਦੇਖਣਾ।
ਹਾਂ, ਚੱਕ ਲਿਆ ਕੇ ਨਾ। ਅੱਛਾ, ਇਹਦੇ ਲਿਖੇ ਬਣੇ ਹੋਣਗੇ। ਕਿਹੜਾ ਚੱਲਦਾ ਜਾਂਦੇ ਥੱਲੇ ਰੱਖ ਇਹਨੂੰ।
ਇਹਨਾਂ ਦਾ ਉਹਨੇ ਆ ਕੀਤਾ, ਆ ਕੀਤਾ ਪਸੰਦ।
ਕਿਹੜਾ ਕੀਤਾ ਉਹਨਾਂ ਨੇ? ਆਹ
ਹਾਂ,
ਕਿਹੜਾ ਵਾ ਇਹ? ਗੋਲਡਨ ਬਰਾਊਨ ਆ ਇਹਦਾ। ਉਹਨਾਂ ਦੇ ਕਿਹੜਾ ਕੀਤਾ ਹੋਰ?
ਕਿਹਦੇ?
ਇਹਨਾਂ ਦੇ ਪਿੰਡ 'ਚ ਆਪਣੇ ਕੀ ਇਹੀ ਚੱਲਦਾ? ਇਹੀ ਜੀ ਕੀਤਾ,
ਇਹ ਦੱਸਦਾ ਹੈ।
ਇਹ ਕਰ ਦਿਆਂਗੇ। ਚੱਲ ਇਹ ਵੀ ਸੈੱਟ ਹੈ, ਇਹ ਵੀ ਉਸ ਮਲੇਕੇ ਨਾਲ ਦਾ ਹੀ ਹੋ ਜਾਊਗਾ।
ਹੂੰ।
ਬਾਈ ਕਰ ਦਿਆਂਗੇ ਆਪਾਂ ਇਸ। ਠੀਕ ਹੈ, ਸਿੰਪਲ ਹੈ ਇਹ ਰੰਗ ਦਾ।
ਬਾਕੀ ਦਿਖਾ ਕੇ ਲਗਿਆ ਸੀ ਤੇਰੇ ਡੈਡੀ ਨੂੰ ਸਮੇਕੇ ਮੰਗਾ ਮੈਂ।
ਉਹ ਤਾਂ ਉਹਦੇ ਇਹ ਵਧੇਗਾ ਨਹੀਂ ਇਹ ਉਹ ਤਾਂ ਕਿ ਉਹੀ ਹੈ ਇਹ? ਨਹੀਂ ਨਹੀਂ, ਹੋਰ ਕਿਹਦੇ ਕੀਤਾ ਹੋਰ?
ਹਾਂ,
ਤੂੰ ਕਿਹਦੇ ਦਿਖਾ ਕੇ ਲਿਆਇਆ?
ਮੈਂ ਇਹਨਾਂ ਦੇ ਦਿਖਾ ਕੇ ਲਗਿਆ ਸੂਮੂ ਦੇ।
ਬਸ ਫਿਰ ਆਹ ਕੀਤਾ ਉਹਨਾਂ ਦੇ।
ਹਾਂ, ਸੂਮੂ ਦੇ ਵੀ ਆ, ਹੈਪੀ ਮਾਨਾ ਦੇ ਵੀ ਇਹੀ ਕੀਤਾ।
ਬਸ ਇਹੀ ਚੱਲਦਾ, ਇਹੀ ਕਰ ਦਿਆਂਗੇ ਆਪਾਂ, ਇਹੀ ਕਰ ਦਿਆਂਗੇ।
ਹਾਂ।
ਉਹ ਤਾਂ ਮੈਂ ਟਾਇਲ ਦਾ ਦਿਖਾਈ ਜਾਂਦਾ ਸੀਗਾ, ਟਾਇਲ ਦਾ। ਮੈਂ ਕਿਹਾ ਟਾਇਲ ਦਾ ਕੰਮ ਹੋ ਗਿਆ, ਨਿਬੜ ਗਿਆ ਤੇ ਰੰਗ ਦਾ ਠੇਕਾ ਕੀਤਾ ਆਪਾਂ। ਹਾਂ, ਚਾਹ ਬਣੀ ਜਾਂਦੀ ਆ, ਪਿਆਉਣੇ ਆ ਫਿਰ ਤੈਨੂੰ ਚਾਹ। ਪੋਰਚ ਚਾਹ ਲਾਇਆ ਹੈਗਾ ਮੈਟ, ਇਹ ਦਿਖਾਈ ਸੀਗੀ ਆਪਾਂ ਪਹਿਲਾਂ। ਇੱਧਰ ਆਹ ਲੱਗਦਾ ਸੀਗਾ, ਆਹ ਡਿਜ਼ਾਈਨ ਜਿਹਾ ਇੱਟਾਂ ਜਿਹੀਆਂ ਵਾਂਗੂ ਆ ਇਹ। ਰਸੋਈ ਦਾ ਵੀ ਕੰਮ ਕੰਪਲੀਟ ਹੋ ਗਿਆ ਸੀ, ਦੇਖ ਲਓ ਕਰਾਂ ਇੱਕ ਵਾਰੀ। ਆਹ ਵੀ ਲੱਗਦਾ ਟੱਬ ਜਿਹਾ, ਟੂਟੀਆਂ ਟਾਟੀਆਂ ਹਜੇ ਲਾਉਣ ਵਾਲੀਆਂ ਰਹਿੰਦੀਆਂ। ਇੱਧਰ ਲੱਕੜ ਸੁੱਕੀ ਜਾਂਦੀ ਹੈਗੀ, ਚਾਰ ਪੰਜ ਦਿਨ ਹੋ ਗਏ ਲਿਆਂਦੀ ਨੂੰ, ਅਤੇ ਇਹ ਵੀ ਕੰਮ ਹਜੇ ਦਸ ਕੁ ਦਿਨਾਂ ਤੱਕ ਸਟਾਰਟ ਕਰਾਂਗੇ ਇਹਦਾ। ਹੂੰ ਮੰਜੇ ਮੁੰਜੇ ਰੱਖਦੇ ਐਨ ਹੈ ਛਾ ਕੇ। ਦੇਖੋ ਕਰਾਂ ਸਫਾਈ ਸਫੂਈ ਕਿਵੇਂ ਆ ਗਈ। ਹਜੇ ਤਾਂ ਪੋਚਾ ਪੋਚਾ ਐਨ ਲੱਗਿਆ ਨਹੀਂ, ਹਜੇ ਤਾਂ ਮੂੰਹ ਦਿਖਿਆ ਕਰੂ ਇਹ 'ਚ ਤਾਂ ਸ਼ੀਸ਼ੇ ਵਾਂਗੂ। ਆਹ ਵੱਜਦਾ ਗੋਲਡਨ ਬਰਾਊਨ ਹੈ।
ਹਾਂ।
ਉਹ ਸਾਰਾ ਕਾਹਤੋਂ ਨਹੀਂ ਮਾਰਿਆ
ਕਿਵੇਂ?
ਇੱਧਰਲੇ ਪਾਸੇ? ਸਾਰੇ ਕਾਹਤੋਂ ਨਹੀਂ ਮਾਰਿਆ ਕਿ ਪਹਿਲਾਂ ਹੀ ਵੱਜਿਆ ਹੁੰਦਾ?
ਇੱਧਰ
ਉਹ ਉਧਰ ਨਹੀਂ ਆ, ਉਧਰਲੇ ਪਾਸੇ।
ਉਸ ਤੇ ਉਹ ਪ੍ਰਾਈਮਰ ਉਹ ਕੀਤਾ।
ਹਾਂ, ਪਹਿਲਾਂ ਹੀ ਵੱਜਿਆ ਹੁੰਦਾ ਬਾਕੀ
ਹਾਂ ਹਾਂ, ਪਹਿਲਾਂ ਹੀ ਵੱਜਣ ਦਾ ਇਹਦਾ ਫੇਰ ਵੀ ਆਪਾਂ ਆਪਦੇ ਕੋਲੋਂ ਲਾ ਲਿਆ।
ਜੋੜਾਂ 'ਚ ਜੋੜਾਂ ਜੋੜਾਂ ਤੇ ਮਾਰਤਾ ਹੈ।
ਜੋੜਾ ਜੋੜਾ ਤੇ ਮਾਰਤਾ, ਕਿੱਥੇ ਕਿੱਥੇ ਪਾਣੀ ਮਾਰ।
ਅੱਛਾ, ਚੀਪੀਆਂ ਲਾਂਗਾ ਲਿਬੜਨ ਤੋਂ ਹੈ
ਹਾਂ ਹਾਂ, ਠੀਕ ਹੈ।
ਵੀ ਨਾਲੋਂ ਲਿਬੜੇ ਨਾ। ਹਾਂਜੀ, ਰੰਗ ਕਰਨ ਵਾਲਾ ਮੁੰਡਾ ਲੱਗਿਆ ਪਿਆ ਹੈਗਾ ਤੇ ਹਜੇ ਚੱਲੀ ਜਾਂਦਾ ਰੰਗ ਦਾ ਕੰਮ। ਤੇ ਅੱਜ ਵਾਲੀ ਵੀਡੀਓ ਥੋੜ੍ਹੀ ਜਿਹੀ ਛੋਟੀ ਸੀਗੀ ਤੇ ਇੰਨੀ ਕੁ ਵੀਡੀਓ ਦੇਖੋ ਤੇ ਹੁਣ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ।